ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Kuldeep Purewal UK ਤੋਂ। ਦੋਸਤੋ ਬਈ, ਗੱਲ ਕਰਨੀ ਆ ਜਿਹੜੇ ਨਿਊ ਬੋਰਨ ਬੇਬੀ ਆ, ਤੇ ਜਦੋਂ ਵੀ ਆਪਣੇ Punjab ਦੇ ਵਿੱਚ, ਇੰਡੀਆ ਦੇ ਵਿੱਚ, ਮੈਂ ਤਾਂ Punjab ਦੇ ਵਿੱਚ ਕਹਿ ਸਕਦਾ, ਬਾਕੀ ਤਾਂ ਮੈਨੂੰ ਸਟੇਟਾਂ ਦਾ ਪਤਾ ਨਹੀਂ, ਬਈ ਜਿਹੜੇ ਨਵੇਂ ਬੇਬੀ ਆ ਉਹ ਆਪਰੇਸ਼ਨ ਦੇ ਨਾਲ ਕਾਹਤੋਂ ਹੁੰਦੇ ਆ? Normal ਡਿਲੀਵਰੀਆਂ ਕਿਉਂ ਨਹੀਂ ਹੁੰਦੀਆਂ? ਡਾਕਟਰਾਂ ਨੂੰ ਕੋਈ ਲਾਲਚ ਆ? ਇਦਾਂ ਕਿੱਦਾਂ ਹੋ ਸਕਦੀ ਆ ਵੀ ਇੱਥੇ ਅਸੀਂ ਇੰਗਲੈਂਡ ਦੇ ਵਿੱਚ ਇੰਨੇ ਸਾਲ ਹੋ ਗਏ ਬੈਠਿਆਂ ਨੂੰ, ਯੂਰਪ ਦੇ ਵਿੱਚ ਸਾਡੇ ਮਿੱਤਰ ਰਹਿੰਦੇ ਆ, ਕੈਨੇਡਾ, ਅਮਰੀਕਾ 'ਚ ਸਾਰੀ ਦੁਨੀਆ ਰਹਿੰਦੀ ਆ, 99% ਬੇਬੀ normal ਹੁੰਦੇ ਆ। ਤੇ ਇੰਡੀਆ ਦੇ ਵਿੱਚ ਹਸਪਤਾਲ ਭਰੇ ਪਏ ਆ, ਵੱਡਾ ਆਪਰੇਸ਼ਨ ਜੀ, ਵੱਡਾ ਆਪਰੇਸ਼ਨ ਜੀ। ਯਾਰ ਕੋਈ ਜਾਣਾ ਤਾਂ ਕੋਈ ਤਾਂ ਕੋਈ ਜ਼ਿੰਮੇਵਾਰ ਹੋਣਾ ਚਾਹੀਦਾ ਬੰਦਾ ਇਸ ਗੱਲ ਦੇ ਬਾਰੇ 'ਚ ਬਈ ਇਹ ਜਿਹੜੀ ਅਵੇਅਰਨੈਸ ਆ ਲੋਕਾਂ ਨੂੰ ਨਹੀਂ ਹੈਗੀ, ਜਾਂ ਡਾਕਟਰ ਜਾਣ ਕੇ ਪੈਸੇ ਦੇ ਲਾਲਚ ਵਿੱਚ ਇਹ ਕੰਮ ਕਰੀ ਜਾਂਦੇ ਆ, ਜਾਂ ਗੱਲ ਕੀ ਆ? ਬੱਚੇ ਦਾ ਨਾੜੂ ਉਹਦੇ ਸੰਘ 'ਚ ਫਸਿਆ ਜੀ, ਫਲਾਨਾ ਧਮਕੀਨਾ ਜੀ, ਤੁਹਾਡੀ ਜ਼ਿੰਮੇਵਾਰੀ ਆ ਜੀ, ਅਸੀਂ ਤੇ ਮਗਰੋਂ ਸਾਨੂੰ ਨਾ ਕਹੀਓ, ਇਦਾਂ ਡਰਾ ਡਰੂ ਕੇ ਤਾਂ ਆਪਰੇਸ਼ਨ ਕਰ ਦਿੱਤਾ ਜਾਂਦਾ। ਤੇ ਉਹ ਕੀ ਕਹਿੰਦੇ ਹੁੰਦੇ, ਮਾਂ ਦੇ ਵੀ ਟੀਕੇ ਲੱਗੀ ਜਾਂਦੇ 15-20 ਦਿਨ, ਬਾਕੀ ਸਾਰਾ ਟੱਬਰ ਮਗਰ ਰੋਟੀਆਂ ਲੈ ਕੇ ਤੁਰਿਆ ਰਹਿੰਦਾ। ਉਲਟਾ ਉਹਨੂੰ ਆਉਣ ਵਾਲਾ ਫਿਊਚਰ ਵੀ ਉਹਦਾ ਖਰਾਬ ਕਰ ਦਿੱਤਾ ਜਾਂਦਾ, ਲੇਡੀ ਦਾ, ਕੁੜੀ ਦਾ ਜਾਂ ਔਰਤ ਦਾ, ਜੋ ਵੀ ਜਿਹਨੂੰ ਬੇਬੀ ਹੁੰਦਾ। ਤੇ ਮੇਰੇ ਤਾਂ ਬਸ ਇਹ ਬੇਨਤੀ ਆ ਬਈ ਇਹ ਮੇਰੀ ਪੋਸਟ ਥੋੜ੍ਹੀ ਬਹੁਤੀ ਸ਼ੇਅਰ ਕਰਿਓ। ਕੋਈ ਹੈਲਥ ਆਰਗੇਨਾਈਜੇਸ਼ਨ ਕਮੇਟੀ ਹੋਵੇ, ਕੋਈ ਹੈਲਥ ਮਿਨਿਸਟਰ ਵੀ Punjab 'ਚ ਹੈਗੇ, ਉਹਨਾਂ ਨੂੰ ਕੋਈ ਜਾਣਾ ਅਪਰੋਚ ਕਰੇ ਵੀ ਯਾਰ ਕਿਤੇ ਨਾ ਕਿਤੇ ਤਾਂ ਲਾਈਨ ਡਰਾ ਕਰੋ, ਇਦਾਂ ਕਿੱਦਾਂ ਹੋ ਸਕਦੀ ਹੈ ਯਾਰ ਬਈ ਸਾਰੇ ਬੱਚੇ ਆਪਰੇਸ਼ਨ ਦੇ ਨਾਲ ਹੀ ਹੋ ਰਹੇ ਆ। ਸਾਰੇ ਆਪੋ ਆਪਣਾ ਜੋ ਤੁਹਾਡਾ ਦਿਲ ਕਰਦਾ ਤੁਸੀਂ ਅੱਜ ਕੱਲ੍ਹ ਬੋਲ ਸਕਦੇ ਹੋ। ਕੋਈ ਸਮਾਜ ਸੇਵੀ ਆ, ਕੋਈ ਕੁਛ ਆ, ਕੋਈ ਕੁਛ ਆ, ਕੋਈ ਕਿਸੇ ਟੌਪਿਕ ਤੇ ਬੋਲਦਾ, ਕੋਈ ਪੋਲਿਟਿਕਸ ਤੇ ਬੋਲਦਾ। ਤੇ ਮੇਰਾ ਤਾਂ ਇੱਕ ਬੜੀ ਦੇਰ ਦੀ ਮੇਰੇ ਚਿੱਤ ਵਿੱਚ ਗੱਲ ਸੀ, ਮੈਂ ਕਿਹਾ ਇਹਦੇ ਬਾਰੇ ਕੁਝ ਬੋਲੀਏ ਤੇ ਸ਼ਾਇਦ ਹੋਰ ਕੋਈ ਸੁਣ ਕੇ ਕਿਸੇ ਨੂੰ ਇਹਦਾ ਫਾਇਦਾ ਹੋ ਸਕੇ ਜਾਂ ਕੋਈ ਇਹਦਾ ਹੱਲ ਨਿਕਲ ਸਕੇ ਗੱਲ ਦਾ। ਤੇ ਮੇਰੀ ਪੋਸਟ ਸ਼ੇਅਰ ਜ਼ਰੂਰ ਕਰਿਓ ਜੇ ਗੱਲ ਮੇਰੀ ਚੰਗੀ ਲੱਗੀ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ, thank you.